ਸਾਂਝਾ ਅਧਿਆਪਕ ਮੋਰਚਾ ਪੰਜਾਬ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚੋਂ ਪਹੁੰਚੇ ਹੋਏ ਅਧਿਆਪਕ ਸਾਥੀਓ, ਆਪਾਂ ਪੰਜਾਬ ਦੀ ਸਰਕਾਰ ਦਾ ਪਿੱਟ ਸਿਆਪਾ ਕਿਉਂ ਕਰਨ ਆਏ ਆ? ਮੈਂ ਇਹਨਾਂ ਪਹੁੰਚੇ ਹੋਏ ਅਧਿਆਪਕਾਂ ਦੇ ਦੀ ਤਰਫ ਤੋਂ ਪੰਜਾਬ ਸਰਕਾਰ ਦੀ ਇੱਥੇ ਸਾਡੀ ਇਸ ਰੈਲੀ ਦੇ ਆਲੇ ਦੁਆਲੇ ਘੁੰਮ ਰਹੀ ਇੰਟੈਲੀਜੈਂਸੀ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅਧਿਆਪਕ ਕੋਈ ਸ਼ੌਕ ਨੂੰ ਨਹੀਂ ਸਿੱਖਿਆ ਮੰਤਰੀ ਦੇ ਹਲਕੇ 'ਚ ਆਏ। ਇਹ ਮਸਲੇ ਆ, ਉਹਨਾਂ ਮਸਲਿਆਂ ਨੂੰ ਹੱਲ ਕਰਵਾਉਣ ਵਾਸਤੇ ਪੰਜਾਬ ਦੇ ਲੋਕਾਂ ਦੇ ਨਾਲ ਤੁਹਾਡੀ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ, ਜਿਸ ਤੋਂ ਅੱਜ ਸਰਕਾਰ ਆ ਜਿਹੜੀ ਮੁੱਕਰ ਚੁੱਕੀ ਆ, ਫਿਰ ਚੁੱਕੀ ਆ, ਉਹ ਵਾਅਦੇ ਚੇਤੇ ਕਰਾਉਣ ਵਾਸਤੇ ਇੱਥੇ ਪਹੁੰਚੇ ਆ। ਹੁਣ ਮਸਲੇ ਕੀ ਆ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਕਿਹਾ ਸੀ ਕਿ ਤੁਹਾਡੇ ਲਈ ਰੁਜ਼ਗਾਰ ਐਸਾ ਪੈਦਾ ਕਰਾਂਗੇ ਕਿ ਤੁਹਾਨੂੰ ਬਾਹਰ ਕਿਸੇ ਕੰਟਰੀ 'ਚ ਜਾਣ ਦੀ ਲੋੜ ਨਹੀਂ। ਮੁੱਖ ਮੰਤਰੀ ਪੰਜਾਬ ਜੀ, ਤੁਸੀਂ ਹੋਰ ਤਾਂ ਬੇਰੁਜ਼ਗਾਰਾਂ ਲਈ ਕੀ ਰੁਜ਼ਗਾਰ ਪੈਦਾ ਕਰਨਾ ਸੀ? ਸਿੱਖਿਆ ਵਿਭਾਗ ਦੇ ਵਿੱਚ ਕੰਮ ਕਰਦੇ ਕੱਚੇ ਅਧਿਆਪਕ, ਚਾਹੇ ਉਹ ਵਲੰਟੀਅਰ ਸੀਗੇ, ਚਾਹੇ ਉਹ ਕੰਪਿਊਟਰ ਅਧਿਆਪਕ ਸੀ, ਚਾਹੇ ਉਹ ਕੋਈ ਹੋਰ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਕੈਟਾਗਰੀ ਦੇ ਅਧਿਆਪਕਾਂ, ਤੁਹਾਡੀ ਸਰਕਾਰ ਦੀ ਬੇਈਮਾਨੀ ਉਹਨਾਂ ਨੂੰ ਸਦਾ ਲਈ ਕੱਚੇ ਕਰ ਰਹੀ ਆ। ਇਸੇ ਤਰ੍ਹਾਂ ਆ ਬੈਠੇ ਆ ਤੁਹਾਡੇ ਸਾਹਮਣੇ ਉਨਾਹਠ ਚੁਰਾਨਵੇਂ ਵਾਲੇ, ਤੇਈ ਚੌਂਹਠ ਵਾਲੇ, ਤੁਹਾਡੀ ਸਰਕਾਰ ਔਰ ਤੁਸੀਂ ਖਾਸ ਤੌਰ ਦੇ ਉੱਤੇ ਜਿਹੜੇ ਉਹਨਾਂ ਸਰਕਾਰਾਂ ਨੂੰ ਨਿੰਦਦੇ ਸੀ ਕਿ ਇਹਨਾਂ ਦੇ ਰਾਜ ਦੇ ਵਿੱਚ ਅਧਿਆਪਕ ਨਹਿਰਾਂ 'ਚ ਛਾਲਾਂ ਮਾਰਨ ਲਈ ਮਜਬੂਰ ਹੁੰਦੇ ਆ, ਤੁਹਾਡੇ ਰਾਜ ਦੇ ਵਿੱਚ ਇਹਨਾਂ ਅਧਿਆਪਕਾਂ ਦੀ ਕੋਈ ਤਕਦੀਰ ਨਹੀਂ ਬਦਲੀ। ਅੱਜ ਵੀ ਇਹ ਉਸੇ ਤਰ੍ਹਾਂ ਦੀ ਜ਼ਿੰਦਗੀ ਬਸਰ ਕਰ ਰਹੇ ਆ। ਲਗਾਤਾਰ ਤੁਹਾਡੇ ਸਿੱਖਿਆ ਮੰਤਰੀ ਦੇ ਇਸ ਘਰ ਦੇ ਬਾਹਰ ਬੈਠੇ ਆ, ਪਰ ਤੁਸੀਂ ਕੀ ਕਰ ਰਹੇ ਆ? ਤੁਸੀਂ ਇਹਨਾਂ ਦੀਆਂ ਸੇਵਾਵਾਂ ਨੂੰ ਸਕੂਲਾਂ 'ਚ ਭੇਜਣ ਦੀ ਬਜਾਏ ਸੜਕਾਂ ਦੇ ਉੱਤੇ, ਕਦੇ ਸੰਗਰੂਰ 'ਚ, ਕਦੇ ਰੋਪੜ ਦੇ ਵਿੱਚ, ਕਦੇ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਇਹਨਾਂ ਦੇ ਉੱਤੇ ਅਤਿਆਚਾਰ ਕਰਨ ਦਾ ਕੰਮ ਤੁਹਾਡੀ ਸਰਕਾਰ ਕਰਦੀ ਆ। ਇਸ ਕਰਕੇ ਇੱਕ ਤਾਂ ਚੈਪਟਰ ਤੁਹਾਡਾ ਇਹ ਆ, ਦੂਸਰਾ ਚੈਪਟਰ ਆ ਤੁਹਾਡਾ ਕਿ ਤੁਸੀਂ ਇਹ ਕਹਿ ਕੇ ਆਏ ਕਿ ਪੰਜਾਬ ਦੇ ਸਿੱਖਿਆ ਵਿਭਾਗ ਦੇ ਵਿੱਚ ਪਹਿਲੀਆਂ ਸਰਕਾਰਾਂ ਨੇ ਅਧਿਆਪਕਾਂ ਨੂੰ ਗੈਰ ਵਿੱਦਿਅਕ ਕੰਮਾਂ 'ਚ ਉਲਝਾਈ ਰੱਖਿਆ। ਤੁਸੀਂ ਕਹਿ ਕੇ ਆਏ ਹੋ ਸਰਕਾਰ ਦਾ, ਮੈਨੂੰ ਯਾਦ ਆ ਮੋਰਚਾ ਪੂਰੀ ਤਰ੍ਹਾਂ ਸਰਗਰਮ ਸੀ। ਜਦੋਂ ਪਿਛਲੀ ਵਾਰੀ ਨੈਸ ਦਾ ਪੇਪਰ ਹੋਇਆ, ਇਹਨਾਂ ਦੇ ਮੰਤਰੀਆਂ ਨੇ, ਜਿਹੜੇ ਅੱਜ ਮੰਤਰੀ ਆ ਉਸ ਸਮੇਂ ਆਮ ਆਦਮੀ ਪਾਰਟੀ ਵੱਲੋਂ ਬੋਲੇ ਕਿ ਪੰਜਾਬ ਦੀ ਕਾਂਗਰਸ ਲੋਕਾਂ ਦਾ ਮੂਰਖ ਬਣਾ ਰਹੀ ਆ, ਇੱਥੇ ਅਸਲੀ ਪੜ੍ਹਾਈ ਦੀ ਬਜਾਏ ਅੰਕੜਾ ਗੇਮ ਆ ਜਿਹੜੀ ਚੱਲ ਰਹੀ ਆ। ਪਰ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਡੀ ਸਰਕਾਰ ਵੀ ਤਿੰਨ ਸਾਲਾਂ ਤੋਂ, ਪੌਣੇ ਤਿੰਨ ਸਾਲਾਂ ਤੋਂ ਇਹੀ ਕੁਝ ਕਰ ਰਹੀ ਆ। ਉਸੇ ਤਰੀਕੇ ਦੇ ਨਾਲ ਗੈਰ ਵਿਦਿਅਕ ਕੰਮ ਅਧਿਆਪਕਾਂ ਤੋਂ ਵਧੇ ਆ। ਉਸ ਤੋਂ ਅੱਗੇ ਆ ਜਾਈਏ ਕਿ ਤੁਸੀਂ ਕੁਝ ਪ੍ਰਮੋਸ਼ਨਾਂ ਅਸੀਂ ਮੋਰਚੇ ਵੱਲੋਂ ਤੁਹਾਡੇ ਨਾਲ ਪ੍ਰੋਟੈਸਟ ਕੀਤੇ, ਜ਼ਿਲ੍ਹਾ ਪੱਧਰਾਂ ਤੇ ਮੀਟਿੰਗਾਂ ਕੀਤੀਆਂ ਤੁਹਾਡੇ ਨਾਲ। ਮੰਤਰੀ ਜੀ, ਮੈਨੂੰ ਚੇਤਾ ਕਿ ਪਿਛਲੇ ਸਾਲ ਦਸੰਬਰ 'ਚ ਤੁਸੀਂ ਮੀਟਿੰਗ ਕੀਤੀ, ਅਗਸਤ 'ਚ ਮੋਰਚੇ ਨਾਲ ਮੀਟਿੰਗ ਕੀਤੀ, ਤੁਸੀਂ ਕਿਹਾ ਸਹਿਮਤ ਹੋਏ ਸਾਡੇ ਉਸ ਅਠੱਤੀ ਸੂਤਰੀ ਮੰਗ ਪੱਤਰ ਦੇ ਨਾਲ, ਸਾਡੀਆਂ ਉਹਨਾਂ ਵਿੱਤੀ ਮੰਗਾਂ ਦੇ ਨਾਲ ਕਿ ਜਿਹੜੀਆਂ ਅਪਗ੍ਰੇਡਡ ਸਕੇਲਾਂ ਤੋਂ ਲੈ ਕੇ ਅਧਿਆਪਕਾਂ ਦੇ ਭੱਤੇ ਕੱਟੇ ਹੋਏ ਆ, ਮੈਂ ਸਹਿਮਤ ਹਾਂ, ਇਹ ਮਿਲਣੇ ਚਾਹੀਦੇ ਆ, ਕਿ ਮੈਂ ਸਰਕਾਰ ਨੂੰ ਲਿਖਾਂਗਾ। ਪਰ ਇੱਕ ਸਾਲ ਦਾ ਸਮਾਂ ਬੀਤਣ ਦੇ ਬਾਵਜੂਦ ਤੁਸੀਂ ਇੱਕ ਪੂਣੀ ਵੀ ਨਹੀਂ ਕੱਤੀ ਅਧਿਆਪਕਾਂ ਦੇ ਉੱਤੇ। ਸਗੋਂ ਇਹ ਹੋਇਆ ਕਿ ਤੁਸੀਂ ਉਹਨਾਂ ਦੇ ਅਪਗ੍ਰੇਡਡ ਸਕੇਲ ਤਾਂ ਕੀ ਦੇਣੇ ਸੀ, ਉਹਨਾਂ ਦਾ ਏਸੀਪੀ ਦਾ ਕੀ ਚਾਲੂ ਕਰਨਾ ਸੀ, ਉਹਨਾਂ ਦੇ ਭੱਤੇ ਦਾ ਕੀ ਚਾਲੂ ਕਰਨੇ ਸੀ, ਸਾਡੇ ਸੀ ਐਂਡ ਬੀ ਕਾਡਰ ਦੀ ਤਨਖਾਹ ਕੱਟਣ ਦੀ ਚਿੱਠੀ ਜਾਰੀ ਕਰਤੀ। ਇਹ ਚਿੱਠੀ ਮੈਂ ਕਹਿਣਾ ਚਾਹੁੰਦਾ ਮੁੱਖ ਮੰਤਰੀ ਜੀ, ਤੇਰੀ ਸਰਕਾਰ ਦੇ ਕੱਫਣ 'ਚ ਕਿੱਲ ਸਾਬਤ ਹੋਊ। ਇਹ ਰੈਲੀ ਤੇਰੇ ਤੇਰੀ ਸਰਕਾਰ ਦੇ ਕੱਫਣ 'ਚ ਕਿੱਲ ਸਾਬਤ ਹੋਊ। ਮੈਂ ਮੈਨੂੰ ਅੱਜ ਵੀ ਚੇਤਾ ਹੈ ਕਿ ਉਸ ਰਾਜੇ ਦੇ ਸ਼ਹਿਰ ਪਟਿਆਲੇ ਦੇ ਵਿੱਚ ਅਧਿਆਪਕਾਂ ਦੀ ਤਨਖਾਹ ਕਟੌਤੀ ਉਸ ਸਰਕਾਰ ਨੂੰ ਕੁਰਸੀ ਤੋਂ ਘੜੀਸ ਕੇ ਥੱਲੇ ਸਿੱਟਣ ਦੇ ਲਈ ਲੜਾਈ ਲੜੀ ਸੀ। ਉਹਦੇ ਵਿੱਚੋਂ ਤੁਹਾਡੀ ਸਰਕਾਰ ਆਈ ਸੀ, ਪਰ ਅੱਜ ਤੁਸੀਂ ਭੁਲੇਖੇ ਦਾ ਸ਼ਿਕਾਰ ਹੋ ਕੇ ਇੱਕ ਹੋਰ ਅੱਗੇ ਕਦਮ ਵਧਾਇਆ ਕਿ ਲੈਕਚਰਾਰਾਂ ਦੀਆਂ ਪ੍ਰਮੋਸ਼ਨਾਂ ਕੀਤੀਆਂ। ਉਹਨਾਂ ਪ੍ਰਮੋਸ਼ਨਾਂ ਦੇ ਵਿੱਚ ਤੁਸੀਂ ਇਹ ਪਾਸ ਕੀਤਾ ਕਿ ਅਸੀਂ ਵੱਧ ਗਿਣਤੀ ਵਾਲੇ ਸਕੂਲਾਂ 'ਚ ਲੈਕਚਰਰ ਭੇਜਣੇ ਆ। ਇਸ ਕਰਕੇ ਅਸੀਂ ਸਮਝਦੇ ਹਾਂ ਮੁੱਖ ਮੰਤਰੀ ਜੀ ਕਿ ਤੁਸੀਂ ਬੇਈਮਾਨੀ ਕਰ ਰਹੇ ਆ, ਤੁਸੀਂ ਪੰਜਾਬ ਦੇ ਸਕੂਲਾਂ ਨੂੰ ਬੰਦ ਕਰਨ ਵਾਸਤੇ ਲੈਕਚਰਾਰਾਂ ਨੂੰ ਉਹਨਾਂ ਸਕੂਲਾਂ 'ਚ ਭੇਜਿਆ। ਇਸੇ ਤਰ੍ਹਾਂ ਤੁਸੀਂ ਜਿਹੜੀਆਂ ਈਟੀਟੀ ਤੋਂ ਮਾਸਟਰ ਕਾਡਰ ਦੀਆਂ ਪ੍ਰਮੋਸ਼ਨਾਂ ਕੀਤੀਆਂ, ਉੱਥੇ ਵੀ ਤੁਸੀਂ ਸਕੂਲਾਂ ਨੂੰ ਬੰਦ ਕਰਨ ਵਾਸਤੇ ਵੀਹ ਸੌ ਵੀਹ ਦੀ ਸਿੱਖਿਆ ਨੀਤੀ ਨੂੰ ਲਾਗੂ ਕਰਨ ਵਾਸਤੇ ਪ੍ਰੋਗਰਾਮ ਬਣਾ ਰਹੇ ਆ। ਜਿਹੜੀ ਤੁਸੀਂ ਕੇਂਦਰ ਦੀ ਸਰਕਾਰ ਨੂੰ, ਮੋਦੀ ਨੂੰ ਭੰਡ ਰਹੇ ਆ, ਉਹਦੀ ਸਿੱਖਿਆ ਨੀਤੀ ਨੂੰ ਪੰਜਾਬ ਤੇ ਲਾਗੂ ਕਰ ਰਹੇ ਆ। ਸਾਂਝਾ ਅਧਿਆਪਕ ਮੋਰਚਾ ਇਸ ਨੂੰ ਕਦੇ ਕਦੇ ਵੀ ਲਾਗੂ ਨਹੀਂ ਹੋਣ ਦਊਗਾ। ਔਰ ਸਾਥੀਓ, ਮੈਨੂੰ ਲੱਗਦਾ ਹੈ ਕਿ ਗੱਲਾਂ ਬਹੁਤ ਆ, ਸਮਾਂ ਇਜਾਜ਼ਤ ਨਹੀਂ ਦਿੰਦਾ, ਅਸੀਂ ਅੱਗੇ ਵਧਣਾ ਹੈ, ਮੇਰੇ ਤੋਂ ਬਾਅਦ ਹੋਰ ਵੀ ਸਾਥੀਆਂ ਨੇ ਬੋਲਣਾ ਹੈ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੰਗਾਂ ਇਸ ਮੋਰਚੇ ਦੇ ਮੰਗ ਪੱਤਰ ਦੇ ਵਿੱਚ ਹਰੇਕ ਪ੍ਰਾਇਮਰੀ ਅਧਿਆਪਕ ਤੋਂ ਲੈ ਕੇ ਪ੍ਰਿੰਸੀਪਲ ਤੱਕ ਤੁਸੀਂ ਤਿੰਨ ਅਸਾਮੀਆਂ ਸਾਤੋਂ ਡੀਪੀਆਈ ਦੀਆਂ ਖੋਹ ਲੀਆਂ ਸਾਡੇ ਸਿੱਖਿਆ ਵਿਭਾਗ ਦੀਆਂ, ਉੱਥੇ ਪੀਸੀਐਸ ਤੈਨਾਤ ਕਰਤੇ। ਇਹ ਸਾਰੀਆਂ ਦਰਜਾਂ, ਕਿਸੇ ਦੀ ਗੱਲ ਕੋਈ ਰਹਿ ਗਈ ਹੋਵੇ ਗੁੱਸਾ ਨਾ ਕਰਿਓ, ਸਮੇਂ ਦੀ ਘਾਟ ਕਰਕੇ ਮੈਂ ਹੋਰ ਅੱਗੇ ਵਧਣਾ ਨਹੀਂ ਚਾਹੁੰਦਾ, ਪਰ ਲੇਕਿਨ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਮੋਰਚੇ ਵਾਲਿਓ ਤਿਆਰ ਹੋ ਜਾਓ, ਹੁਣ ਸਮਾਂ ਦੋ ਸਾਲ ਦਾ ਰਹਿ ਗਿਆ ਸਰਕਾਰ ਦਾ ਬਾਕੀ। ਔਰ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਅਸੀਂ ਇਸ ਰੈਲੀ ਨੂੰ ਪਹਿਲਾਂ ਇੱਕ ਤਰੀਕ ਦਾ ਸਾਡਾ ਪ੍ਰੋਗਰਾਮ ਸੀ, ਅਸੀਂ ਬਕਾਇਦਾ ਰੂਪ ਦੇ ਵਿੱਚ ਸਾਂਝੇ ਅਧਿਆਪਕ ਮੋਰਚੇ ਵੱਲੋਂ ਸਿੱਖਿਆ ਅਧਿਕਾਰੀਆਂ ਨੂੰ ਮੰਗ ਪੱਤਰ ਦੇ ਕੇ ਕਿਹਾ ਕਿ ਮੰਤਰੀ ਜੀ ਦੀਆਂ ਸਾਡੇ ਨਾਲ ਹੋਈਆਂ ਹੋਈਆਂ ਮੀਟਿੰਗਾਂ ਜਿਹੜੀਆਂ ਹੁਣ ਤੱਕ ਮੰਗਾਂ ਲਾਗੂ ਨਹੀਂ ਹੋਈਆਂ, ਉਹਦੇ ਤੇ ਬੈਠ ਕੇ ਮੰਗਾਂ ਨੂੰ ਲਾਗੂ ਕੀਤਾ ਜਾਵੇ। ਪਰੰਤੂ ਅੱਜ ਛੇ ਤਰੀਕ ਤੱਕ ਕੋਈ ਵੀ ਪ੍ਰੋਗਰਾਮ ਆ ਜਿਹੜਾ ਇਸ ਤਰ੍ਹਾਂ ਦਾ ਸਾਡੇ ਤੱਕ ਨਹੀਂ ਆਇਆ ਕਿ ਮੰਤਰੀ ਤੁਹਾਡੇ ਨਾਲ ਬੈਠਣ ਲਈ ਤਿਆਰ ਆ। ਜੇ ਮੰਤਰੀ ਸਾਡੇ ਨਾਲ ਬੈਠਣ ਲਈ ਤਿਆਰ ਨਹੀਂ ਤਾਂ ਚਾਅ ਸਾਨੂੰ ਵੀ ਚੜਿਆ ਨਹੀਂ, ਲੇਕਿਨ ਇੰਨੀ ਗੱਲ ਜ਼ਰੂਰ ਦੱਸ ਦਿਓ ਸਰਕਾਰ ਤੇ ਮੰਤਰੀ ਨੂੰ ਕਿ ਇਹ ਉਹ ਲੋਕ ਆ, ਇਹ ਉਹ ਮੋਰਚਾ ਹੈ ਕਿ ਜਿਹਨੇ ਕਾਂਗਰਸ ਸਰਕਾਰ ਨੂੰ ਕੁਰਸੀ ਤੋਂ ਥੱਲੇ ਕਰਨ ਦੇ ਵਿੱਚ ਅਹਿਮ ਰੋਲ ਨਿਭਾਇਆ ਸੀ। ਇਹ ਤੁਹਾਡੀ ਸਰਕਾਰ ਨੂੰ ਕੁਰਸੀ ਤੋਂ ਐਸਾ ਥੱਲੇ ਖਿੱਚੇਗਾ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਔਰ ਮੰਤਰੀ ਨੂੰ ਕਿਸੇ ਨਾ ਕਿਸੇ ਹੱਦ ਤੱਕ ਮੈਨੂੰ ਪਤਾ ਲੱਗਿਆ ਭੁਲੇਖਾ ਇਸ ਗੱਲ ਦਾ, ਉਹ ਕਹਿ ਰਹੇ ਆ ਕਿ ਸ਼ਾਇਦ ਮੋਰਚੇ ਵਾਲੇ ਜਾਂ ਅਧਿਆਪਕ ਜਥੇਬੰਦੀਆਂ ਉਸ ਤਰ੍ਹਾਂ ਸਰਗਰਮ ਨਹੀਂ, ਸਾਡਾ ਕੁਝ ਨਹੀਂ ਵਿਗਾੜ ਸਕਦੇ। ਇਸ ਕਰਕੇ ਮੰਤ 'ਚ ਇਹ ਕਹਿਣਾ ਚਾਹੁੰਦਾ ਕਿ ਸਾਥੀਓ ਤਿਆਰ ਹੋ ਜਾਓ, ਅੱਜ ਦਾ ਉਹ ਦਿਨ, ਅੱਜ ਪ੍ਰਣ ਕਰਕੇ ਆਇਓ ਜਥੇਬੰਦਕ ਤੌਰ ਤੇ ਉਹ ਧਰਮ ਦਾ ਕਿ ਤੁਸੀਂ ਉਸ ਦਿਨ ਦੇ ਉੱਤੇ ਜਦੋਂ ਅਸੀਂ ਪ੍ਰੋਗਰਾਮ ਉਲੀਕ ਰਹੇ ਸੀ ਮੋਰਚੇ ਵੱਲੋਂ, ਅਸੀਂ ਸੋਚ ਰਹੇ ਸੀ ਕਿ ਛੇ ਤਰੀਕ ਨੂੰ ਸ਼ਹੀਦੀ ਦਿਨ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਔਰ ਫਿਰ ਸਾਡੇ ਮਨ 'ਚ ਇਹ ਸੀ ਕਿਤੇ ਅਨੰਦਪੁਰ ਸਾਹਿਬ ਨੂੰ ਜਾਂਦੀ ਕਿਸੇ ਸੰਗਤ ਦੇ ਉੱਤੇ ਕੋਈ ਫਰਕ ਨਾ ਪਵੇ, ਪਰ ਫਿਰ ਅਸੀਂ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਜ਼ੁਲਮ ਦੇ ਖਿਲਾਫ ਸੀ, ਅਸੀਂ ਇਹ ਪ੍ਰੋਗਰਾਮ ਉਸ ਜ਼ੁਲਮ ਦੇ ਖਿਲਾਫ ਕਰ ਰਹੇ ਹਾਂ ਜਿਹੜੀ ਤੁਹਾਡੀ ਸਰਕਾਰ ਲੋਕਾਂ ਤੋਂ ਸਿੱਖਿਆ ਖੋਹਣ ਜਾ ਰਹੀ ਹੈ, ਲੋਕਾਂ ਦੇ ਸਕੂਲ ਬੰਦ ਕਰਨ ਜਾ ਰਹੀ ਹੈ। ਇਸ ਕਰਕੇ ਧਰਮ ਉਸ ਗੁਰੂ ਦਾ ਲੈ ਕੇ ਜਾਇਓ ਕਿ ਅਸੀਂ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਉਹ ਸਿੱਖਿਆ ਖੋਹਣ ਨਹੀਂ ਦੇਣੀ, ਉਹ ਕਾਰਪੋਰੇਟ ਕਾਰਪੋਰੇਟ ਪੱਖੀ ਸਿੱਖਿਆ ਨੀਤੀ ਲਾਗੂ ਨਹੀਂ ਕਰਨ ਦੇਣੀ। ਅਸੀਂ ਇਸ ਕਾਫਲੇ ਨੂੰ ਹੋਰ ਅੱਗੇ ਵਧਾਉਣਾ, ਜਿਹੜੀਆਂ ਜਥੇਬੰਦੀਆਂ ਇਸ ਮੋਰਚੇ ਤੋਂ ਬਾਹਰ ਉਹਨਾਂ ਨੂੰ ਮੋਰਚੇ ਦੇ ਅੰਦਰ ਲੈ ਕੇ ਆਉਣਾ ਔਰ ਹੋਰ ਅੱਗੇ ਤਕੜੇ ਹੋ ਕੇ ਲੜਨਾ। ਜੇ ਸਾਡਾ ਦੁਸ਼ਮਣ ਇਕੱਠਾ ਹੈ ਤਾਂ ਅਸੀਂ ਲੜਨ ਵਾਲੇ ਲੋਕ ਹੋਰ ਵਿਸ਼ਾਲ ਏਕਤਾ ਕਰਕੇ ਅੱਗੇ ਵਧਾਂਗੇ। ਜੈ ਜਨਤਾ, ਜਿੱਤ ਲੜਦੇ ਲੋਕਾਂ।